ਸਤਿ ਸ਼੍ਰੀ ਅਕਾਲ ਜੀ। Mandy Takhar ਦੇ ਵਿਆਹ ਦੀਆਂ ਰਸਮਾਂ ਜੋਰਾਂ ਸ਼ੋਰਾਂ ਦੇ ਨਾਲ ਚੱਲ ਰਹੀਆਂ ਨੇ। ਅੱਜ Mandy Takhar ਦੀ ਮਹਿੰਦੀ ਸੈਰੇਮਨੀ ਸੀ। ਫਾਈਨਲੀ ਉਸ ਦੇ ਹੱਥਾਂ ਉੱਪਰ ਸ਼ਗਨਾਂ ਦੀ ਮਹਿੰਦੀ ਲੱਗ ਚੁੱਕੀ ਹੈ। ਇਸ ਦਾ ਇੱਕ ਵੀਡੀਓ ਉਸ ਵੱਲੋਂ ਖੁਦ ਆਪਣੇ ਸੋਸ਼ਲ ਮੀਡੀਆ ਅਕਾਊਂਟਸ ਤੇ ਸਾਂਝਾ ਕੀਤਾ ਗਿਆ, ਜਿੱਥੇ ਉਹ ਮਹਿੰਦੀ ਲਗਵਾਉਂਦੀ ਹੋਈ ਦਿਖਾਈ ਦੇ ਰਹੀ ਹੈ ਅਤੇ ਇੰਨਾ ਹੀ ਨਹੀਂ, ਉਸ ਦੀ ਫਰੈਂਡ ਵੀ ਉਸ ਦੇ ਨਾਲ ਪੋਜ਼ ਦਿੰਦੀ ਦਿਖਾਈ ਦਿੱਤੀ। Mandy Takhar ਇਸ ਮੌਕੇ ਤੇ ਯੈਲੋ ਕਲਰ ਦੇ ਆਊਟਫਿਟ ਵਿੱਚ ਬੇਹੱਦ ਖੂਬਸੂਰਤ ਲੱਗ ਰਹੀ ਸੀ। ਤੁਹਾਨੂੰ ਦੱਸ ਦਈਏ, ਬੀਤੇ ਦਿਨ ਜਿੱਥੇ Mandy Takhar ਦੀ ਪਹਿਲਾਂ ਹਲਦੀ ਸੈਰੇਮਨੀ ਹੋਈ ਅਤੇ ਉਸ ਤੋਂ ਬਾਅਦ ਬਿਫੋਰ ਮੈਰਿਜ ਅੰਗੇਜਮੈਂਟ ਦੀਆਂ ਤਸਵੀਰਾਂ ਤੇ ਵੀਡੀਓਜ਼ ਵੀ ਸਾਹਮਣੇ ਆਈਆਂ, ਜਿੱਥੇ Mandy Takhar ਅਤੇ ਸ਼ੇਖਰ ਇੱਕ ਦੂਸਰੇ ਨੂੰ ਰਿੰਗ ਪਹਿਨਾਉਂਦੇ ਹੋਏ ਦਿਖਾਈ ਦਿੱਤੇ। ਇੰਨਾ ਹੀ ਨਹੀਂ, ਸੰਗੀਤ ਨਾਈਟ ਤੇ ਦੋਨਾਂ ਵੱਲੋਂ ਖੂਬ ਇੰਜੋਏ ਕੀਤਾ ਗਿਆ ਅਤੇ ਨਾਲ ਦੀ ਨਾਲ ਸ਼ੇਖਰ ਵੱਲੋਂ Mandy Takhar ਨੂੰ ਝਾਂਜਰਾਂ ਵੀ ਪਹਿਨਾਈਆਂ ਗਈਆਂ। ਆਓ ਤੁਹਾਡੇ ਨਾਲ ਵੀ ਉਹਨਾਂ ਦਾ ਬਿਊਟੀਫੁਲ ਵੀਡੀਓ ਸਾਂਝਾ ਕਰਦੇ ਹਾਂ।
ਗੋ ਜੀਜਾ ਜੀ। ਜੇ ਜੇ।